ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਤੇ ਮਕਰ ਸੰਕ੍ਰਾਂਤੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਅੱਜ ਆਪਾਂ ਬਣਾਵਾਂਗੇ ਲੋਹੜੀ ਤੇ ਮਕਰ ਸੰਕ੍ਰਾਂਤੀ ਦੀ ਸਪੈਸ਼ਲ ਮੁਰਮੁਰਾ। ਇਹ ਆਪਾਂ ਮੁਰਮੁਰਾ ਵੀ ਬਣਾ ਕੇ ਤਿਆਰ ਕਰਾਂਗੇ ਤੇ ਮੁਰਮੁਰੇ ਦੇ ਲੱਡੂ ਵੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਸਿੰਪਲ ਜਿਹੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੇ ਹਨ, ਸਿਰਫ ਦੋ ਚੀਜ਼ਾਂ ਦੇ ਨਾਲ ਹੀ। ਤੁਸੀਂ ਵੀ ਇਸ ਨੂੰ ਜ਼ਰੂਰ ਬਣਾਇਓ, ਖਾਇਓ ਤੇ ਇੰਜੋਏ ਕਰਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਇੱਥੇ ਲਏ ਹਨ ਪਫਡ ਰਾਈਸ, ਜਿਸ ਨੂੰ ਆਪਾਂ ਮੁਰਮੁਰਾ ਕਹਿੰਦੇ ਹਾਂ ਤੇ ਇਸ ਨੂੰ ਆਪਾਂ ਫਿੱਕੀਆਂ ਫੁੱਲੀਆਂ ਵੀ ਕਹਿੰਦੇ ਹਾਂ। ਇੱਥੇ ਮੈਂ ਦੋ ਕੌਲੀਆਂ ਮੁਰਮੁਰੇ ਦੀਆਂ ਲਈਆਂ ਹਨ। ਤੁਸੀਂ ਵੱਧ ਘੱਟ ਆਪਣੇ ਹਿਸਾਬ ਦੇ ਨਾਲ ਬਣਾ ਸਕਦੇ ਹੋ, ਮੈਜ਼ਰਮੈਂਟ ਦਾ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਣਾ ਹੈ। ਜਿਸ ਤਰ੍ਹਾਂ ਇੱਥੇ ਆਪਣਾ ਮੁਰਮੁਰੇ ਦੀਆਂ ਆਪਾਂ ਦੋ ਕੌਲੀਆਂ ਪਾ ਲਈਆਂ ਹਨ ਤੇ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਕੌਲੀ ਗੁੜ ਦੀ। ਬਸ ਇੰਨਾ ਕੁ ਤੁਸੀਂ ਧਿਆਨ ਰੱਖਣਾ ਹੈ। ਕੋਈ ਵੀ ਇੱਕ ਕੌਲੀ ਜਾਂ ਬਰਤਨ ਤੁਸੀਂ ਸੈੱਟ ਕਰ ਸਕਦੇ ਹੋ ਮੈਜ਼ਰਮੈਂਟ ਵਾਸਤੇ। ਹੁਣ ਆਪਾਂ ਗੈਸ ਦੇ ਉੱਪਰ ਕੜਾਹੀ ਰੱਖਾਂਗੇ। ਕੜਾਹੀ ਥੋੜ੍ਹੀ ਤੁਸੀਂ ਮੋਟੇ ਤਲੇ ਵਾਲੀ ਲੈ ਲਿਓ ਤੇ ਜੇਕਰ ਨਾਨ ਸਟਿੱਕੀ ਹੋਵੇ ਤਾਂ ਉਹ ਬੈਸਟ ਹੈ, ਉਸ ਦੇ ਵਿੱਚ ਇਹ ਚੀਜ਼ਾਂ ਵਧੀਆ ਬਣ ਜਾਂਦੀਆਂ ਹਨ। ਇਹ ਮੇਰੀ ਕੜਾਹੀ ਬਹੁਤ ਹੀ ਬੈਸਟ ਹੈ, ਮੈਨੂੰ ਇਹ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਕਿਉਂਕਿ ਇਸ 'ਤੇ ਕਦੇ ਵੀ ਤਲੇ ਦੇ ਨਾਲ ਕੋਈ ਚੀਜ਼ ਨਹੀਂ ਚਿਪਕਦੀ। ਇੱਥੇ ਆਪਾਂ ਗੁੜ ਇਸ ਦੇ ਵਿੱਚ ਐਡ ਕਰ ਲਿਆ ਹੈ ਤੇ ਇਸ ਨੂੰ ਆਪਾਂ ਬਿਨਾਂ ਪਾਣੀ ਤੋਂ ਹੀ ਮੈਲਟ ਕਰਨਾ ਹੈ। ਇਸ ਦੇ ਵਿੱਚ ਆਪਾਂ ਪਾਣੀ ਬਿਲਕੁਲ ਵੀ ਐਡ ਨਹੀਂ ਕਰਾਂਗੇ। ਇਹਨੇ ਹੌਲੀ ਹੌਲੀ ਆਪਣੇ ਆਪ ਹੀ ਮੈਲਟ ਹੋ ਜਾਣਾ ਹੈ। ਗੈਸ ਦਾ ਫਲੇਮ ਆਪਾਂ ਲੋ ਹੀ ਰੱਖਾਂਗੇ, ਬਹੁਤ ਹਾਈ ਨਹੀਂ ਕਰਨਾ, ਨਹੀਂ ਤਾਂ ਗੁੜ ਬਹੁਤ ਜਲਦੀ ਜਲ ਜਾਂਦਾ ਹੈ। ਇਹ ਦੇਖੋ, ਹੌਲੀ ਹੌਲੀ ਗੁੜ ਆਪਣਾ ਮੈਲਟ ਹੋ ਰਿਹਾ ਹੈ। ਜਦੋਂ ਇੰਨਾ ਕੁ ਆਪਣਾ ਗੁੜ ਮੈਲਟ ਹੋ ਜਾਵੇ ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਐਡ ਕਰ ਲੈਣਾ ਹੈ। ਇਸ ਦੇ ਨਾਲ ਜਿਹੜੇ ਆਪਾਂ ਮੁਰਮੁਰੇ ਦੇ ਲੱਡੂ ਬਣਾਵਾਂਗੇ, ਉਹਨਾਂ ਦੇ ਵਿੱਚ ਸ਼ਾਈਨ ਬਹੁਤ ਵਧੀਆ ਆਵੇਗੀ। ਹੁਣ ਆਪਾਂ ਫਿਰ ਇਸ ਨੂੰ ਲਗਾਤਾਰ ਹਿਲਾਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਵਾਂਗੇ। ਇਸ ਨੂੰ ਆਪਾਂ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ ਤਾਂ ਕਿ ਜੋ ਵੀ ਇਸ ਦੇ ਵਿੱਚ ਥੋੜ੍ਹੀ ਬਾਹਲੀ ਗੁੜ ਦੀ ਡਲੀ ਹੋਵੇਗੀ, ਉਹ ਚੰਗੀ ਤਰ੍ਹਾਂ ਮੈਲਟ ਹੋ ਜਾਵੇਗੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਗੁੜ ਆਪਣਾ ਪਰਫੈਕਟ ਮੈਲਟ ਹੋ ਚੁੱਕਾ ਹੈ ਤੇ ਇਸ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ। ਹੁਣ ਇਸੇ ਸਟੇਜ ਦੇ ਉੱਪਰ ਆਪਾਂ ਇਸ ਦੇ ਵਿੱਚ ਜਿਹੜੇ ਪਫਡ ਰਾਈਸ ਹਨ, ਉਹ ਆਪਾਂ ਐਡ ਕਰ ਲਵਾਂਗੇ ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਸਾਰਿਆਂ ਨੂੰ ਰਲਾ ਲਵਾਂਗੇ ਤਾਂ ਕਿ ਜਿਹੜਾ ਗੁੜ ਹੈ ਉਹ ਚੰਗੀ ਤਰ੍ਹਾਂ ਪਫਡ ਰਾਈਸ ਦੇ ਵਿੱਚ ਮਿਕਸ ਹੋ ਜਾਵੇ। ਗੈਸ ਦਾ ਫਲੇਮ ਆਪਾਂ ਲੋ ਹੀ ਰੱਖਾਂਗੇ ਤੇ ਇਹ ਪ੍ਰੋਸੈਸ ਥੋੜ੍ਹਾ ਜਿਹਾ ਆਪਾਂ ਜਲਦੀ ਕਰਨਾ ਹੈ ਤਾਂ ਕਿ ਜਿਹੜੇ ਗੁੜ ਹੈ ਉਹ ਇਹਨਾਂ ਮੁਰਮੁਰੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਆਪਣੇ ਜਿਹੜਾ ਗੁੜ ਹੈ ਬਹੁਤ ਹੀ ਵਧੀਆ ਚੰਗੀ ਤਰ੍ਹਾਂ ਮਿਕਸ ਹੋ ਰਿਹਾ ਹੈ। ਥੋੜ੍ਹਾ ਜਿਹਾ ਇਹ ਔਖਾ ਲੱਗੇਗਾ ਕਿਉਂਕਿ ਜਿਹੜਾ ਗੁੜ ਹੈ ਉਹ ਜਦੋਂ ਇਹਨਾਂ ਦੇ ਨਾਲ ਚਿਪਕ ਜਾਂਦਾ ਹੈ ਤੇ ਥੋੜ੍ਹਾ ਜਿਹਾ ਆਪਾਂ ਨੂੰ ਇਸ ਨੂੰ ਮਿਕਸ ਕਰਨਾ ਔਖਾ ਜਿਹਾ ਲੱਗਦਾ ਹੈ, ਪਰ ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ। ਬਸ 1 ਤੋਂ 2 ਮਿੰਟ ਦੇ ਵਿੱਚ ਵਿੱਚ ਦੇਖੋ ਸਾਰਾ ਗੁੜ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ ਮੁਰਮੁਰਿਆਂ ਦੇ ਵਿੱਚ।
ਤੇ ਬਸ ਇਸ ਸਟੇਜ ਤੇ ਆ ਕੇ ਆਪਾਂ ਹੁਣ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ। ਇਹ ਹੁਣ ਆਪਣਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਹੱਥਾਂ ਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਲਗਾਵਾਂਗੇ ਤੇ ਇਸ ਦੇ ਆਪਣਾ ਲੱਡੂ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਕਿਸੇ ਵੀ ਸਾਈਜ਼ ਦੇ ਇਹ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋ। ਹੱਥ ਨੂੰ ਪਾਣੀ ਤੁਸੀਂ ਜ਼ਰੂਰ ਲਗਾ ਲੈਣਾ ਹੈ, ਫਿਰ ਹੀ ਇਹ ਪਰਫੈਕਟ ਬਣ ਕੇ ਤਿਆਰ ਹੋ ਜਾਣਗੇ, ਨਹੀਂ ਤਾਂ ਇਹ ਗੁੜ ਆਪਣੇ ਹੱਥਾਂ ਨੂੰ ਚਿਪਕੇਗਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਆਪਣੇ ਜਿਹੜੇ ਮੁਰਮੁਰੇ ਦੀਆਂ ਪਿੰਨੀਆਂ, ਚਾਹੇ ਤੁਸੀਂ ਇਸ ਨੂੰ ਲੱਡੂ ਕਹਿ ਲਓ, ਬਹੁਤ ਹੀ ਪਰਫੈਕਟ ਬਣ ਕੇ ਤਿਆਰ ਹੋ ਰਹੀਆਂ ਹਨ। ਹੁਣ ਇਸੇ ਤਰ੍ਹਾਂ ਹੀ ਆਪਾਂ ਬਾਕੀ ਸਾਰੀਆਂ ਵੀ ਬਣਾ ਕੇ ਤਿਆਰ ਕਰ ਲਵਾਂਗੇ। ਲਓ ਜੀ, ਇੱਥੇ ਆਪਾਂ ਸਾਰੇ ਮੁਰਮੁਰੇ ਦੇ ਲੱਡੂ ਆਪਣੇ ਬਣ ਕੇ ਤਿਆਰ ਹੋ ਚੁੱਕੇ ਹਨ ਤੇ ਹੁਣ ਕੁਛ ਆਪਣਾ ਮਿਕਸਚਰ ਰਹਿ ਗਿਆ ਸੀ, ਉਸ ਦਾ ਆਪਾਂ ਤੁਹਾਨੂੰ ਮੁਰਮੁਰਾ ਬਣਾਉਣਾ ਦੱਸਦੇ ਹਾਂ। ਉਹ ਵੀ ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ। ਇੱਕ ਆਪਾਂ ਪਲੇਟ ਲਵਾਂਗੇ ਤੇ ਉਸ ਨੂੰ ਆਪਾਂ ਘਿਓ ਦੇ ਨਾਲ ਗਰੀਸ ਕਰ ਲਵਾਂਗੇ ਤੇ ਜਿਹੜਾ ਹੁਣ ਆਪਣਾ ਮਿਕਸਚਰ ਬਚਿਆ ਹੈ ਉਸ ਨੂੰ ਆਪਾਂ ਹੁਣ ਇਸ ਦੇ ਵਿੱਚ ਸਾਰੇ ਵਿੱਚ ਪਾ ਲਵਾਂਗੇ। ਤੇ ਹੁਣ ਹੱਥਾਂ ਨੂੰ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਪਾਣੀ ਲਗਾ ਕੇ ਇਸ ਦੇ ਨਾਲ ਪ੍ਰੈਸ ਕਰਾਂਗੇ। ਥੋੜ੍ਹਾ ਜਿਹਾ ਹੱਥਾਂ ਦੇ ਨਾਲ ਇਸ ਨੂੰ ਪ੍ਰੈਸ ਕਰਨ ਤੋਂ ਮਗਰੋਂ ਕੋਈ ਇਸ ਤਰ੍ਹਾਂ ਆਪਾਂ ਢੱਕਣ ਲੈ ਲਾਂਗੇ, ਚਾਹੇ ਤੁਸੀਂ ਕੌਲੀ ਲੈ ਲਿਓ। ਇਸ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ ਪ੍ਰੈਸ ਕਰਾਂਗੇ ਤੇ ਬਸ ਇਸ ਨੂੰ ਆਪਾਂ 5 ਮਿੰਟ ਲਈ ਸਾਈਡ ਤੇ ਰੱਖਾਂਗੇ। ਤੇ ਬਸ 5 ਮਿੰਟ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਵਧੀਆ ਆਪਣਾ ਮੁਰਮੁਰਾ ਬਣ ਕੇ ਵੀ ਤਿਆਰ ਹੋ ਚੁੱਕਾ ਹੈ। ਇਸ ਦੇ ਉੱਪਰ ਤੁਸੀਂ ਕੋਈ ਵੀ ਗਿਰੀ ਵੀ ਲਗਾ ਸਕਦੇ ਹੋ, ਸੌਂਫ ਵੀ ਲਗਾ ਸਕਦੇ ਹੋ। ਤੇ ਲਓ ਜੀ, ਕਿੰਨਾ ਪਰਫੈਕਟ ਇਹ ਆਪਣੇ ਆਪ ਹੀ ਨਿਕਲਿਆ ਹੈ ਤੇ ਕਿੰਨਾ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੇ ਲਓ, ਆਪਣਾ ਮੁਰਮੁਰਾ ਵੀ ਬਣ ਕੇ ਤਿਆਰ ਹੈ। ਲੋਹੜੀ ਤੇ ਮਕਰ ਸੰਕ੍ਰਾਂਤੀ ਦਾ ਸਪੈਸ਼ਲ ਤੇ ਨਾਲ ਹੀ ਮੁਰਮੁਰੇ ਦੀਆਂ ਪਿੰਨੀਆਂ ਵੀ ਬਣ ਕੇ ਤਿਆਰ ਹਨ। ਹੁਣ ਆਪਾਂ ਮਿਲਾਂਗੇ ਇਸ ਤਰ੍ਹਾਂ ਦੀ ਇੱਕ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।